ਉਹੀ ਗੁੜ ਵਧੀਆ ਜਿਹੜਾ ਆਪਾਂ ਖਾਦਾਂ ਸਪਰੇਆਂ ਤੋਂ ਬਿਨਾਂ ਵਾ ਜੀ।
ਜੀ।
ਜਿਹੜੀ ਗੁਣਵੱਤਾ ਬਣਨੀ ਇਹਦੀ ਵਧੀਆ ਬਣਨੀ ਚੀਜ਼ ਜੀ, ਉਹ ਬਣਨੀ ਹੈ ਲੋਹੇ ਤੋਂ ਜੀ।
ਅੱਛਾ ਜੀ।
ਪਲਾਸਟਿਕ ਰੱਖਣੀ ਜ਼ਹਿਰ ਦੇ ਬਰਾਬਰ ਆ ਵਿੱਚ ਜੀ।
ਅੱਛਾ ਜੀ।
ਸਾਫ ਸੁਥਰਾ ਗੰਨਾ ਹੋਵੇ ਜੀ, ਦਵਾਈਆਂ ਤੋਂ ਰਹਿਤ ਹੋਵੇ ਜੀ।
ਹੂੰ ਜੀ।
ਹਾਂਜੀ ਹਾਂਜੀ। ਹੁਣ ਆਹ ਗੁੜ ਆ ਜੀ, ਤੁਹਾਡੇ ਸਰੀਰ ਨੇ ਦੱਸ ਦੇਣਾ ਖਾਦੇ ਨੇ ਜੀ।
ਜੀ। ਜਿਹੜੇ ਨਾ ਕੋਲ ਦੋ ਤਿੰਨ ਬੰਦੇ ਕੰਮ ਕਰ ਰਹੇ ਆ, ਉਹਨਾਂ ਚੋਂ ਕੋਈ ਵੀ ਬੰਦਾ ਬੀੜੀ ਸਿਗਰਟ ਦਾ ਇਸਤੇਮਾਲ ਕਰਦਾ, ਮੈਂ ਦੂਜੀ ਵਾਰੀ ਅੱਜ ਆ ਗਿਆ, ਮੈਂ ਨਹੀਂ ਦੇਖਿਆ ਇਹਨਾਂ ਕੋਲ ਕੋਈ ਵੀ ਤਮਾਕੂ ਦੀ ਵਰਤੋਂ ਕਰਦਾ, ਮੈਂ ਹਜੇ ਤੱਕ ਨਹੀਂ ਦੇਖਿਆ। ਗੁੜ ਦਾ ਜਿਹੜਾ ਕਾਰੋਬਾਰ ਹੈ ਉਹ ਬਹੁਤ ਅੱਛਾ ਕਾਰੋਬਾਰ ਹੈ। ਔਰ ਵੱਡੀ ਗੱਲ ਇਹ ਕਿ ਜਦੋਂ ਹੁਣ ਗੰਢ ਮਾਰਨੀ ਹੈ ਜਾਂ ਹੋਰ ਇੱਧਰ ਕੰਮ ਕਰਨਾ, ਇਹ ਗਿਆਨੀ ਜੀ ਆਪ ਕਰਦੇ ਨੇ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਹੀ PR Punjab channel ਦੇ ਉੱਤੇ। ਬਹੁਤ ਸਾਰੇ ਦੋਸਤ ਪੁੱਛ ਰਹੇ ਸੀ ਕਿ ਸ਼ੁੱਧ ਗੁੜ ਜਿਹੜਾ ਆ ਉਹ ਕਿੱਦਾਂ ਬਣਦਾ, ਉਹਦੇ ਪੈਮਾਨੇ ਕੀ ਰੱਖੀਏ ਤੇ ਕਿੱਦਾਂ ਹੋ ਸਕਦਾ। ਤੇ ਆਪਾਂ ਸਰਦਾਰ Dalbir Singh ਹੋਣਾ ਦੇ ਕੋਲੋਂ ਪੁੱਛਦੇ ਆ ਵੀ ਇੱਕ ਸ਼ੁੱਧਤਾ ਦੀ ਜਿਹੜੀ ਪੈਮਾਨੇ ਆ ਉਹ ਕਿਹੜੇ ਹੋਣੇ ਚਾਹੀਦੇ ਆ। ਗਿਆਨੀ ਜੀ ਬਹੁਤ ਬਹੁਤ ਸਵਾਗਤ ਹੈ ਜੀ PR Punjab ਤੇ ਇੱਕ ਵਾਰ ਫੇਰ ਤੋਂ, ਤੇ ਤੁਹਾਡੀਆਂ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਮਿਲਿਆ ਤੇ ਲੋਕਾਂ ਨੇ ਪੁੱਛਿਆ ਸੀ ਕਿ ਪੈਮਾਨਾ ਕੀ ਰੱਖੀਏ ਅਸੀਂ ਸ਼ੁੱਧਤਾ ਦਾ, ਕਿ ਗੁੜ ਕਿੱਦਾਂ ਸ਼ੁੱਧ ਕਿੱਦਾਂ ਬਣਦਾ। ਜੀ।
ਪਹਿਲਾਂ ਗੰਨਾ ਜੀ, ਗੰਨਾ ਸਾਫ ਸੁਥਰਾ ਦੇਖੋ ਜੀ, ਤਾਜ਼ਾ ਗੰਨਾ ਜੀ।
ਅੱਛਾ ਜੀ। ਅੱਛਾ ਜੀ।
ਆਹ ਦੇਖੋ ਤਾਜ਼ਾ ਗੰਨਾ ਜੀ, ਆਹ ਦੇਖੋ ਜੀ ਸਾਫ ਸੁਥਰਾ ਗੰਨਾ ਜੀ।
ਜੀ।
ਨੰਬਰ 1 ਤੇ ਪਹਿਲਾਂ ਤਾਜ਼ਾ ਗੰਨਾ ਸਾਫ ਸੁਥਰਾ ਹੋਣਾ ਚਾਹੀਦਾ।
ਅੱਛਾ ਜੀ। ਇਸ ਤਰ੍ਹਾਂ,
ਇਹ ਜਿੱਦਾਂ 20 ਕੁ ਘੰਟੇ ਤੋਂ ਵੱਧ ਨਹੀਂ ਹੋਣਾ ਚਾਹੀਦਾ, 20-22 ਘੰਟੇ।
ਠੀਕ ਹੈ ਜੀ।
ਹਾਂਜੀ ਹਾਂਜੀ। ਜੇ ਪੁਰਾਣਾ ਜਿੱਦਾਂ ਜੀ ਫੇਰ ਗੁੜ ਦੀ ਕੁਆਲਿਟੀ ਬਹੁਤ ਸਹੀ ਨਹੀਂ ਬਣਨੀ ਜੀ। ਹਾਂਜੀ
ਤੋਂ ਸਭ ਤੋਂ ਪਹਿਲਾਂ ਚੀਜ਼ ਇਹ ਚੈੱਕ ਕਰਿਆ ਕਰੋ ਕਿ ਜਿੱਥੋਂ, ਹਾਂ, ਗੰਨਾ ਦੇਖੋ ਉਹਨਾਂ ਦਾ, ਉੱਲੀ ਤਾਂ ਨਹੀਂ ਲੱਗੀ।
ਹਾਂ, ਵੀ ਗੰਨਾ ਜ਼ਰੂਰੀ ਦੇਖਣਾ ਜੀ। ਹਾਂਜੀ, ਕੱਚੀ ਪੌਣੀ ਤਾਂ ਨਹੀਂ, ਖਰਾਬ ਤਾਂ ਨਹੀਂ ਗੰਨਾ, ਦੇਖੋ ਸਾਫ ਸੁਥਰਾ ਗੰਨਾ ਜੀ।
ਜੀ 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 ਜੀ।
ਇਹ ਭਾਵੇਂ ਜਿੱਦਾਂ ਮਰਜ਼ੀ ਚੂਪੀ ਚੱਲੋ ਜੀ ਗੰਨਾ।
ਅੱਛਾ ਜੀ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਚੂਪੀ ਚੱਲੋ।
ਅੱਛਾ ਜੀ।
ਤੇ ਲਿਆਓ ਤੁਹਾਨੂੰ ਚੂਪ ਕੇ ਵੀ ਦਿਖਾ ਦਿੰਦੇ ਆ ਜੀ। ਨਸ਼ੇ ਗੰਨੇ ਦੀ ਪਹਿਚਾਣ ਆ ਜੀ।
ਹੂੰ।
ਦੇਖੋ ਜੀ ਤਾਜ਼ਾ ਗੰਨਾ ਜੀ। ਉਸ ਤੋਂ ਅੱਗੇ ਜੀ
ਜਿੱਥੇ ਰਸ ਨਿਕਲਦੀ।
ਰਸ ਨਿਕਲਦੀ ਹੈ ਜੀ।
ਅੱਛਾ ਜੀ।
ਥੱਲੇ ਪਲਾਸਟਿਕ ਨਹੀਂ ਚਾਹੀਦੀ ਜੀ
ਅੱਛਾ ਜੀ।
ਥੱਲੇ। ਹਾਂਜੀ, ਸਭ ਤੋਂ ਜਿਹੜੀ ਗੁਣਵੱਤਾ ਬਣਨੀ ਇਹਦੀ ਵਧੀਆ ਬਣਨੀ ਚੀਜ਼ ਜੀ, ਉਹ ਬਣਨੀ ਹੈ ਲੋਹੇ ਤੋਂ ਜੀ।
ਅੱਛਾ ਜੀ।
ਪਲਾਸਟਿਕ ਰੱਖਣੀ ਜ਼ਹਿਰ ਦੇ ਬਰਾਬਰ ਆ ਵਿੱਚ ਜੀ, ਜਿੱਦਾਂ ਡਰਮ ਰੱਖਤੇ ਹੋਰ ਜੀ।
ਅੱਛਾ ਜੀ। ਅੱਛਾ ਜੀ।
ਇਹਦੇ ਨਾਲ ਕੀ ਲੋਹੇ ਦੇ ਤੱਤ ਭਰਪੂਰ ਰਹਿਣੇ ਆ ਜੀ।
ਅੱਛਾ ਜੀ।
ਲੋਹੇ ਦੀ ਮਾਤਰਾ ਪੂਰੀ ਰਹੂਗੀ, ਬੰਦਾ ਤੰਦਰੁਸਤ ਰਹੂਗਾ ਜੀ। ਆਹ ਦੇਖੋ ਲੋਹੇ ਦੀਆਂ ਬਾਲਟੀਆਂ ਜੀ, ਲੋਹੇ ਦੇ ਬਰਤਨ ਆ ਸਾਰੇ ਜੀ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ
ਗੱਲ ਹੋਰ ਕਿ ਭਾਈ ਜਿਹਦੇ ਕੋਲੋਂ ਗੁੜ ਬਣਵਾਉਂਦੇ ਹੋ ਉਹਨੂੰ ਇਹ ਪੁੱਛ ਲਿਆ ਕਰੋ ਕਿ ਵੀਰੇ ਤੁਸੀਂ ਇਹਨੂੰ ਕਿੰਨੀਆਂ ਕੁ ਜਿਹੜੀਆਂ ਸਪਰੇਆਂ ਜਾਂ ਕੋਈ ਦਵਾਈਆਂ ਪਾਈਆਂ, ਕੈਮੀਕਲ ਕਿੰਨਾ ਕੁ ਪਾਇਆ ਹੋਇਆ, ਕਿਉਂਕਿ ਇਹ ਪੈਮਾਨਾ ਮੇਰੇ ਖਿਆਲ ਨਾਲ ਬਹੁਤ ਜ਼ਰੂਰੀ ਹੈ ਜਾਨਣਾ
ਹਾਂਜੀ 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 ਹਾਂਜੀ, ਕੈਮੀਕਲ ਵਾਲਾ ਜੀ। ਹਾਂਜੀ, ਜ਼ਰੂਰੀ ਆ ਜੀ। ਗੰਨੇ ਦੀ ਕੁਆਲਿਟੀ ਦਾ ਪਤਾ ਲੱਗ ਜਾਂਦਾ ਵੀ ਗੰਨਾ ਕਿੱਦਾਂ ਦਾ ਜੀ।
ਜੀ।
ਉਹੀ ਗੁੜ ਵਧੀਆ ਜਿਹੜਾ ਆਪਾਂ ਖਾਦਾਂ ਸਪਰੇਆਂ ਤੋਂ ਬਿਨਾਂ ਵਾ ਜੀ।
ਇਹਨਾਂ ਨੂੰ ਮੈਂ ਦੱਸ ਦਵਾਂ ਕਿ ਇਹ ਇੱਕ ਚਮਚ ਸੋਡਾ ਲਾਉਂਦੇ ਨੇ, ਪੂਰਾ ਭਰ ਕੇ ਇੱਕ ਚਮਚ ਲਾਉਂਦੇ ਨੇ ਭਾਈ।
ਹਾਂਜੀ ਹਾਂਜੀ
ਤੇ ਆ ਇਸ ਤਰ੍ਹਾਂ ਨਾਲ ਆ ਦੇਖੋ ਜੀ ਪੱਤ ਆ ਗਈ ਆ, ਬਹੁਤ ਵਧੀਆ ਪੱਤ ਆਈ ਹੋਈ ਆ, ਦੇਖ ਸਕਦੇ ਹੋ ਤੁਸੀਂ। ਤੇ ਗਿਆਨੀ ਜੀ ਇੱਕੋ ਕੜਾਹੀ 'ਚ ਬਣਦਾ ਹੋਵੇ?
ਆਹ ਦੇਖੋ ਲੋਹੇ ਦਾ ਹੀ ਗੰਢ ਆ ਜੀ, ਤੇ ਲੋਹੇ ਦੇ ਰੰਬੇ ਨਾਲ ਗੁੱਡੀ ਜਾਣੀ ਤਾਂ ਜੋ ਪੂਰੇ ਲੋਹੇ ਦੇ ਤੱਤ ਮੌਜੂਦ ਰਹਿਣ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ। ਤੇ ਗੁੜ ਖਾਣ ਦੇ ਨਾਲ ਬਿਮਾਰੀਆਂ ਦੂਰ ਕਰਦਾ ਜੀ ਗੁੜ, ਜਿਹੜਾ ਅਸਲੀ ਗੁੜ ਸੀਗਾ ਜੀ।
ਇਹ ਗੰਢ ਆਪਾਂ ਲੋਹੇ ਦੀ ਕਿਉਂ ਵਰਤਦੇ? ਵੈਸੇ ਲੱਕੜ ਦੀ ਵਰਤੀ ਜਾਂਦੀ ਹੈ।
ਹਾਂਜੀ, ਉਹ ਵੀ ਵਰਤ ਸਕਦੇ ਜੀ, ਕੋਈ ਚੱਕਰ ਨਹੀਂ ਜੀ, ਪਰ ਸਾਨੂੰ ਲੋਹੇ ਦਾ ਵੀ ਠੀਕ ਆ, ਵਧੀਆ ਲੱਗਦਾ ਜੀ।
ਅੱਛਾ ਜੀ, ਠੀਕ ਹੈ ਜੀ, ਕੋਈ ਦਿੱਕਤ ਨਹੀਂ, ਲੋਹੇ ਦਾ ਵੀ ਵਧੀਆ ਹੈ।
ਹਾਂਜੀ, ਸਾਨੂੰ ਲੋਹੇ ਦਾ ਸੈੱਟ ਰਹਿੰਦਾ ਜਿੱਦਾਂ ਜੀ। ਤੇ
ਇਹ ਮੈਂ ਦੱਸ ਦਵਾਂ ਵੀ ਇਹ ਐਲੂਮੀਨੀਅਮ ਨਹੀਂ ਗਾ, ਇਹ ਲੋਹਾ ਆ ਭਾਈ, ਹਨਾ ਜੀ?
ਹਾਂਜੀ ਹਾਂਜੀ। ਇਹ ਜਿੱਦਾਂ ਆਪਾਂ ਕੱਟਦੇ ਆ ਜਿੱਦਾਂ ਜੀ, ਟੁਕੜੀਆਂ ਕੱਟ ਲਈਦੀਆਂ ਇਹਦੀਆਂ, ਤਾਂ ਕਰਕੇ ਇਹਦੇ ਵਿੱਚ ਲਾ ਦੇਈਦਾ ਜੀ।
ਠੀਕ ਹੈ ਜੀ, ਓਕੇ। ਇੱਕ ਪੈਮਾਨਾ ਹੋਰ ਬਹੁਤ ਜ਼ਰੂਰੀ ਹੈ ਕਿ ਜਿਹੜੇ ਇਹਨਾਂ ਦੇ ਵਰਕਰ ਹੁੰਦੇ ਆ, ਮੈਨੂੰ ਜਿਹੜੇ ਸਵਾਲ ਆਏ ਸੀਗੇ ਜ਼ਿਆਦਾਤਰ ਉਹ ਸਾਡੀ ਟੀਮ ਨੂੰ ਵੀ ਯਾਰ ਇੱਕ ਸ਼ੁੱਧ ਗੁੜ ਜਿਹੜਾ ਜਾਂ ਵਧੀਆ ਗੁੜ ਦੇ ਪੈਮਾਨੇ ਕੀ ਆ।
ਹਾਂਜੀ ਹਾਂਜੀ
ਇੱਕ ਗੱਲ ਮੈਂ ਹੋਰ ਦੱਸ ਦਵਾਂ, ਉਹ ਤੁਸੀਂ ਇਹ ਜਾ ਕੇ ਦੇਖੋ ਵੀ ਜਿਸ ਵੇਲਣੇ ਦੇ ਉੱਤੋਂ ਅਸੀਂ ਗੁੜ ਲੈਣ ਲੱਗੇ ਆ, ਜਾਂ ਤੁਸੀਂ ਕਈ ਲੋਕ ਘਲਾੜਾ ਕਹਿੰਦੇ ਆ, ਯਾਰ ਉੱਥੇ ਜਿਹੜੇ ਵਰਕਰ ਕੰਮ ਕਰ ਰਹੇ ਆ ਉਹ ਸਫਾਈ ਰੱਖ ਰਹੇ, ਅਸੀਂ ਉੱਥੇ ਸਫਾਈ ਚੈੱਕ ਕਰੀਏ।
ਹਾਂਜੀ ਹਾਂਜੀ
ਜਿਹੜੇ ਵਰਕਰ ਉਹਨਾਂ ਦੇ ਕੋਲ ਝੋਕਾ ਪਾ ਰਿਹਾ ਚਾਹੇ ਜਾਂ ਜਿਹੜਾ ਬੰਦਾ ਕੜਾਹੇ ਤੇ ਲੱਗਾ ਹੋਇਆ ਆ ਕੰਮ ਕਰਨ, ਉਹ ਸਫਾਈ ਕਿੰਨੀ ਕੁ ਕਰ ਰਿਹਾ।
ਹਾਂਜੀ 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 ਹਾਂਜੀ।
ਸਫਾਈ ਬਹੁਤ ਹੀ ਜ਼ਰੂਰੀ ਆ ਦੇਖਣੀ, ਕਿਉਂਕਿ ਯਾਰ ਮੈਂ ਕਈਆਂ ਤੇ ਤਾਂ ਇਹ ਵੀ ਦੇਖਿਆ ਵੀ ਉਹ ਨਾਲ ਹੀ ਉਹ ਬੀੜੀ ਸਿਗਰਟ ਤਮਾਕੂ ਵੀ ਵਰਤੀ ਜਾ ਰਿਹਾ, ਨਾਲੇ ਉੱਥੇ ਗੁੜ ਬਣਾਈ ਜਾਂਦੇ ਆ। ਜਿਹੜਾ ਤੁਸੀਂ ਪਿਓਰ ਗੁੜ ਦੀ ਗੱਲ ਕਰਦੇ ਆ ਵੀ ਸਫਾਈ ਉਹਦੇ ਵਿੱਚ ਬਹੁਤ ਵੱਡਾ ਆਸਪੈਕਟ ਆ। ਮੈਂ ਗਿਆਨੀ ਜੀ ਦੇ ਇੱਥੇ ਦੇਖਿਆ ਆ, ਇਹਨਾਂ ਦਾ ਕੋਈ ਵੀ ਵਰਕਰ ਜਿਹੜੇ ਇਹਨਾਂ ਕੋਲ ਦੋ ਤਿੰਨ ਬੰਦੇ ਕੰਮ ਕਰ ਰਹੇ ਆ, ਉਹਨਾਂ ਚੋਂ ਕੋਈ ਵੀ ਬੰਦਾ ਬੀੜੀ ਸਿਗਰਟ ਦਾ ਇਸਤੇਮਾਲ ਕਰਦਾ, ਮੈਂ ਆ ਦੂਜੀ ਵਾਰੀ ਅੱਜ ਆ ਗਿਆ, ਮੈਂ ਨਹੀਂ ਦੇਖਿਆ ਇਹਨਾਂ ਕੋਲ ਕੋਈ ਵੀ ਤਮਾਕੂ ਦੀ ਵਰਤੋਂ ਕਰਦਾ, ਮੈਂ ਹਜੇ ਤੱਕ ਨਹੀਂ ਦੇਖਿਆ। ਔਰ ਵੱਡੀ ਗੱਲ ਇਹ ਕਿ ਜਦੋਂ ਹੁਣ ਗੰਢ ਮਾਰਨੀ ਆ ਜਾਂ ਹੋਰ ਇੱਧਰ ਕੰਮ ਕਰਨਾ, ਇਹ ਗਿਆਨੀ ਜੀ ਆਪ ਕਰਦੇ ਨੇ। ਤੋ ਸਫਾਈ ਦਾ ਇੱਕ ਆਸਪੈਕਟ ਜਿਹੜਾ ਆ ਉਹ ਸਾਰਾ ਤੁਸੀਂ ਜ਼ਰੂਰ ਰੱਖਿਆ ਕਰੋ। ਪਰ ਇਹਦੇ ਨਾਲ ਹੀ ਮੈਂ ਇੱਕ ਗੱਲ ਹੋਰ ਜਿਹੜੀ ਕਰਨੀ ਚਾਹੁੰਦਾ, ਜੋ ਮੈਨੂੰ ਲੱਗਦਾ ਆ ਕਿ ਪਿੰਡਾਂ ਦੇ ਵਿੱਚ ਇਸ ਵਕਤ ਬਹੁਤ ਵੱਡੇ ਪੱਧਰ ਦੇ ਉੱਤੇ ਮੰਗ ਹੈ ਗੁੜ ਦੀ, ਸ਼ਹਿਰਾਂ 'ਚ ਵੀ ਹੈ। ਔਰ ਜੇ ਮੈਂ ਆਪਣੇ ਹਿਸਾਬ ਨਾਲ ਜੇ ਦੋ ਵੇਲਣੇ ਵੀ ਇੱਕ ਪਿੰਡ 'ਚ ਕੰਮ ਕਰਦੇ ਹੁਣ ਵਧੀਆ ਤਰੀਕੇ ਨਾਲ, ਤੇ ਉਹ ਵੀ ਆਪਣੇ ਪਿੰਡ ਦੀ ਮੰਗ ਪੂਰੀ ਨਹੀਂ ਕਰ ਸਕਦੇ, ਇਸ ਪੱਧਰ ਤੇ ਡਿਮਾਂਡ ਹੈ। ਔਰ ਇਹਨਾਂ ਦੇ ਕੋਲੋਂ ਹੁਣੇ ਜਗਰਾਵਾਂ ਤੋਂ ਵੀ ਪਰੇ ਆ 12-13 ਕਿਲੋਮੀਟਰ ਪਿੰਡ, ਉੱਥੋਂ ਹੁਣੇ ਬੰਦਿਆਂ ਨੇ ਗੁੜ ਬੁਕਿੰਗ ਕਰਾਈ ਹੋਈ ਸੀ ਔਰ ਬੁਕਿੰਗ ਤੇ ਆ ਸਾਰਾ ਗੁੜ, ਇੱਕ ਵੀ ਪੇਸੀ ਇਹਨਾਂ ਕੋਲ ਵਾਧੂ ਨਹੀਂ ਹੈ। ਜੇ ਤੁਸੀਂ ਕਹੋ ਵੀ ਆਪਾਂ ਇੱਥੇ ਬਹਿ ਕੇ ਇਹਨਾਂ ਕੋਲੋਂ ਮੰਗ ਲਈਏ, ਨਹੀਂ ਹੈ, ਦੇਣ ਨੂੰ ਹੈ ਹੀ ਨਹੀਂ, ਕਿਉਂਕਿ ਇਹਨਾਂ ਦੀ ਡਿਮਾਂਡ ਹੀ ਇੰਨੀ ਜ਼ਿਆਦਾ ਆ, ਕਾਰਨ ਕਿ ਪਿਓਰਿਟੀ। ਤੋਂ ਹੁਣ ਮੈਨੂੰ ਇਹ ਲੱਗਦਾ ਹੈ ਕਿ ਕਿਉਂ ਨਾ ਆਪਾਂ ਇਹ ਕਰੀਏ ਕਿ ਆਪਾਂ ਆਪੋ ਆਪਣੇ ਪਿੰਡਾਂ ਦੇ ਵਿੱਚ ਰਲ ਕੇ ਇੱਕ ਉੱਦਮ ਕਰ ਲਈਏ ਕਿ ਯਾਰ ਇੱਥੇ ਵੇਲਣਾ ਲੱਗ ਜਾਏ ਤੇ ਆਪਾਂ ਗੁੜ ਕੱਢ ਕੇ ਦੇਖੀਏ। ਗੁੜ ਦਾ ਜਿਹੜਾ ਕਾਰੋਬਾਰ ਹੈ ਉਹ ਬਹੁਤ ਅੱਛਾ ਕਾਰੋਬਾਰ ਆ, ਔਰ ਜਿੱਥੇ ਦੀ ਜ਼ਮੀਨ ਚੰਗੀ ਹੈ ਤੇ ਜਿੱਥੇ ਦਾ ਗੁੜ ਵਧੀਆ ਬਣ ਸਕਦਾ, ਉਹਨਾਂ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਆ। ਤੇ ਮੈਨੂੰ ਲੱਗਦਾ ਆ ਕਿ ਉਹ ਇੱਕ ਉਦਮ ਜਿਹੜਾ ਆ ਉਹ ਜ਼ਿਆਦਾ ਵਧੀਆ ਹੋ ਸਕਦਾ ਤੇ ਬਹੁਤ ਹੀ ਫਾਇਦੇਮੰਦ ਹੋ ਸਕਦੀ ਆ, ਹਨਾ। ਸੋ ਯਾਨੀ ਜੀ ਇਹ ਚੀਜ਼ ਵੱਲ ਲੋਕ ਤੁਹਾਡੇ ਵੱਲ ਦੇਖ ਕੇ ਆਏ ਵੀ ਆ ਕੋਈ?
ਹਾਂਜੀ ਹਾਂਜੀ, ਆ ਰਹੇ ਆ ਜੀ, ਵੇਲਣੇ ਲਿਆ ਰਹੇ ਆ ਜਿੱਦਾਂ ਜੀ।
ਅੱਛਾ ਜੀ।
ਤੇ ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ ਜੇ ਪਿੰਡਾਂ 'ਚ ਨਾ 10-10 5-5 ਵੇਲਣੇ ਨੇ, 7-7 ਵੀ ਚੱਲ ਜਾਣ ਤਾਂ ਪਿੰਡ ਆਪਦਾ ਆਪਦਾ ਕਵਰ ਕਰ ਸਕਦੇ ਜਿੱਦਾਂ ਜੀ ਨਾ।
ਜੀ
ਵੱਡਾ ਪਿੰਡ ਹੋਵੇ 10 ਵੇਲਣੇ ਹੋ ਗਏ ਜਾਂ 5 ਵੇਲਣੇ ਹੋ ਗਏ ਜਾਂ 7 ਵੇਲਣੇ ਹੋ ਗਏ ਜੀ, ਥੋੜ੍ਹਾ ਥੋੜ੍ਹਾ ਤੋਂ ਵੱਧ ਲਾ ਕੇ ਜੀ, ਵੀ ਤਾਂ ਕਰਕੇ ਵੀ ਜ਼ਰੂਰੀ ਆ ਜੀ, ਹੌਲੀ ਹੌਲੀ ਬਿਮਾਰੀਆਂ ਤੋਂ ਬਚਾਈਏ ਆਪਾਂ ਜੀ।
ਹੂੰ ਹੂੰ ਜੀ ਜੀ ਠੀਕ ਹੈ। ਇੱਕ ਇਹ ਵੀ ਪੈਮਾਨਾ ਦੇਖਣ ਵਾਲਾ ਹੈ ਕਿ ਇੱਕੋ ਕੜਾਹੇ 'ਚ ਬਣਨੀ ਚੀਜ਼ ਚਾਹੀਦੀ ਹੈ।
ਹਾਂਜੀ ਹਾਂਜੀ
ਜਿਸ ਕੜਾਹੇ ਦੇ ਵਿੱਚ ਆਪਾਂ ਰਸ ਇਹਦੇ 'ਚ ਹੀ ਪਾਈ ਆ ਤੇ ਆ ਤੁਸੀਂ ਹੁਣ ਮੈਲ ਜਿਹੜੀ ਆ ਮੁੱਖ ਰੂਪ 'ਚ ਸਾਫ਼ ਕਰ ਰਹੇ ਆ, ਤੇ ਇਹਦੇ ਵਿੱਚ ਇਹਨਾਂ ਨੇ ਅੱਧਾ ਕੁ ਚਮਚ ਲਾਇਆ ਆ ਇਹਦੇ ਵਿੱਚ ਇਹਨਾਂ ਨੇ, ਤੇ ਹੁਣ ਇਹ ਦੁਬਾਰਾ ਜਿਹੜੀ ਆ ਥੋੜਾ ਜਿਹਾ ਇਹਨਾਂ ਨੇ ਹੁਣ ਫੇਰ ਅੱਧਾ ਕੁ ਚਮਚ ਜਿਹੜੀ ਫੇਰ ਲਾਉਣਗੇ।
ਹਾਂਜੀ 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 ਹਾਂਜੀ।
ਤਾਂ ਪੂਰੀ ਪੱਤ ਦੇ ਵਿੱਚ ਤੁਹਾਡੇ ਪੱਤ 'ਚ ਗੁੜ ਕਿੰਨਾ ਕੁ ਆ ਜਾਂਦਾ?
ਗੁੜ ਜਿੱਦਾਂ ਜੀ 12 ਕਿਲੋ ਆ ਜਾਂਦਾ ਜੀ।
ਪਿਓਰਿਟੀ ਜਿਹੜੀ ਆ ਉਹ ਤੁਸੀਂ ਲੱਭਦੇ ਵੀ ਸ਼ੁੱਧਤਾ ਜਿਹੜੀ ਆ ਉਹ ਤੁਸੀਂ ਆਪੋ ਆਪਣੇ ਜਿੱਥੇ ਵੀ ਵੇਲਣੇ ਤੋਂ ਗੁੜ ਲੈਂਦੇ ਆ ਤਾਂ ਉਹਨਾਂ ਨੂੰ ਦੇਖ ਲਿਆ ਕਰੋ ਵੀ ਇਹਨਾਂ ਪੈਰਾਮੀਟਰਸ ਦੇ ਉੱਤੇ ਇਹ ਖਰੇ ਉਤਰਦੇ ਕਿ ਨਹੀਂ ਉਤਰਦੇ ਜੀ। ਅਗਲਾ ਪੈਮਾਨਾ ਲਾਸਟ ਜਿਹੜਾ ਉਹ ਆ ਜੀ, ਤੁਸੀਂ ਕਹਿੰਦੇ ਕਿ ਜਿਹੜੀਆਂ ਪੇਸੀਆਂ ਤੁਸੀਂ ਲਾਉਨੇ ਹੋ
ਹਾਂਜੀ ਹਾਂਜੀ।
ਉਹ ਤੁਸੀਂ ਹੱਥ ਨਾਲ ਨਹੀਂ ਲਾਉਨੇ?
ਨਹੀਂ ਜੀ, ਬਸ ਆਹ ਚੀਜ਼ ਆ ਜੀ, ਹੱਥ ਨਹੀਂ ਲਾ ਕੇ ਕਰਨਾ ਜੀ, ਆਹ ਰੰਬੇ ਨਾਲ ਲਾਉਂਦੇ ਜੀ।
ਓਕੇ, ਅੱਛਾ ਜੀ, ਠੀਕ ਹੈ ਜੀ, ਰੰਬੇ ਨਾਲ ਹੀ ਲਾਉਂਦੇ ਹੋ ਤੁਸੀਂ, ਠੀਕ ਹੈ ਜੀ।
ਹਾਂਜੀ ਹਾਂ, ਬਸ ਰੰਬੇ ਦੇ ਨਾਲ ਹੀ ਦੇਖੋ। ਹਾਂਜੀ ਹਾਂਜੀ, ਰੰਬੇ ਨਾਲ ਦੇਖੋ ਜੀ।
ਸੋ ਭਾਈ ਇੱਕੋ ਹੀ ਗੱਲ ਹੈ ਕਿ ਆਹ ਦੇਖ ਲਿਆ ਤੁਸੀਂ, ਕੁਛ ਇੱਕ ਪੈਮਾਨੇ ਜਿਹੜੇ ਨੇ ਉਹਨਾਂ ਦਾ ਧਿਆਨ ਰੱਖਿਆ ਕਰੋ ਕਿ ਆਪਾਂ ਤੁਹਾਨੂੰ ਇੱਕ ਦੱਸ ਸਕੀਏ ਕਿ ਗੁੜ ਜਿਹੜਾ ਸਹੀ ਤਰੀਕੇ ਨਾਲ ਉਹ ਕਿੱਦਾਂ ਬਣਦਾ। ਮੈਂ ਸਫਾਈ ਨੂੰ ਸਭ ਤੋਂ ਮੁੱਖ ਰੱਖਦਾ ਤੇ ਦੂਸਰੀ ਗੱਲ ਮੈਨੂੰ ਇਹ ਆ ਕਿ ਗੰਨੇ ਨੂੰ ਕਿੰਨੀ ਕੁ ਦਵਾਈ ਜਿਹੜੀ ਆ ਉਹ ਪਾਈ ਗਈ ਆ। ਇਹ ਦੋ ਚੀਜ਼ਾਂ ਜਿਹੜੀਆਂ ਉਹਨਾਂ ਚੋਂ ਸਫਾਈ ਤੁਸੀਂ ਦੇਖ ਸਕਦੇ ਹੋ। ਬਾਕੀ ਗੰਨੇ ਬਾਰੇ ਉਹ ਤੁਸੀਂ ਜਿਸ ਵੀ ਇਨਸਾਨ ਤੋਂ ਗੁੜ ਲੈ ਰਹੇ ਆ, ਇਹ ਹੁਣ ਤੁਹਾਡਾ ਉਹਨਾਂ ਦਾ ਵਿਸ਼ਵਾਸ ਹੈ ਕਿ ਤੁਸੀਂ ਉਹ ਤੁਹਾਨੂੰ ਕਿਸ ਤਰ੍ਹਾਂ ਨਾਲ ਦੱਸ ਰਹੇ ਆ ਕਿ ਅਸੀਂ ਇੰਨੀ ਕੁ ਦਵਾਈ ਵਰਤਦੇ ਆ ਜਾਂ ਨਹੀਂ ਵਰਤਦੇ ਜਾਂ ਮੈਂ ਕਿਸ ਤਰ੍ਹਾਂ ਕਰਦੇ ਆ, ਹਨਾ। ਸੋ ਇਹ ਤੁਹਾਡਾ ਆਪਣਾ ਵਿਸ਼ਵਾਸ ਹੈ, ਤੁਸੀਂ ਆਪ ਦੇਖ ਸਕਦੇ ਹੋ। ਸੋ ਮੈਂ ਦੇਖ ਰਿਹਾ ਨਿਆਣੇ ਵੀ ਨਿੱਕੇ ਨਿੱਕੇ ਆਏ ਹੋਏ ਆ, ਉਹ ਵੀ ਦੇਖਣ ਆਏ ਆ ਵੀ ਅੰਕਲ ਗੁੜ ਕਿੱਦਾਂ ਬਣਾਉਂਦੇ ਆ ਤੇ ਗੁੜ ਖਾਣ ਆਏ ਆ ਗਰਮ ਗਰਮ। ਸੋ ਇਹਨਾਂ ਗੱਲਾਂ ਦੇ ਨਾਲ ਤਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਗਿਆਨੀ ਜੀ ਦਾ ਕਰਨਾ ਬਣਦਾ ਆ, ਜਿਨ੍ਹਾਂ ਨੇ ਸਾਨੂੰ ਵਡਮੁੱਲਾ ਸਮਾਂ ਦਿੱਤਾ ਤੇ ਨਾਲੇ ਕੰਮ ਵੀ ਕਰ ਰਹੇ ਆ ਤੇ ਕੰਮ ਕਰਦੇ ਕਰਦਿਆਂ ਨੇ ਸਾਨੂੰ ਕਈ ਕੁਝ ਸਮਝਾਤਾ, ਹਨਾ। ਸੋ ਬਹੁਤ ਬਹੁਤ ਧੰਨਵਾਦ ਗਿਆਨੀ ਜੀ ਤੁਹਾਡਾ ਤੇ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਚਲੋ ਆਪਣਾ ਸਮਾਂ ਕੱਢ ਕੇ ਇੱਥੇ ਆਏ ਆ ਜੀ। ਹਾਂਜੀ
ਮਿਹਰਬਾਨੀ ਜੀ। ਆਪਣਾ ਮਕਸਦ ਹੈ ਜਿਹੜਾ ਉਹ ਤੁਹਾਡੇ ਵਰਗੇ ਸੱਜਣਾ ਦੇ ਸਿਰ ਤੇ ਹੀ ਪੂਰਾ ਹੋ ਸਕਦਾ ਜੀ।
ਹਾਂਜੀ ਹਾਂਜੀ। ਵੀ ਭੈਣ ਭਰਾਵਾਂ ਨੂੰ ਪਤਾ ਲੱਗੇ ਵੀ ਕਿੱਦਾਂ ਅਸਲੀ ਗੁੜ ਬਣਦਾ ਕਿੱਦਾਂ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਜ਼ਰੂਰੀ ਆ ਜੀ।
ਸੋ ਭੈਣੋ ਤੇ ਭਰਾਓ, ਜੁੜੇ ਰਹੋ PR Punjab ਦੇ ਨਾਲ। ਆਪਾਂ ਗਿਆਨੀ ਜੀ ਦੇ ਨਾਲ ਹੀ ਜਿਹੜੀ ਆ ਉਹ ਅਗਲੀ ਵੀਡੀਓ ਲੈ ਕੇ ਫਿਰ ਹਾਜ਼ਰ ਹੁੰਨੇ ਆ ਤੁਹਾਡੇ ਕੋਲ। ਔਰ ਇੱਕ ਹੋਰ ਬੇਨਤੀ ਬਹੁਤ ਜ਼ਰੂਰੀ ਚਣ ਦੇ ਬਾਰੇ ਇਹ ਤਾਂ ਦੱਸ ਦਈਏ ਕਿ ਚਣ ਦਾ ਜਿਹੜਾ ਬੀਜ ਤੁਸੀਂ ਗਿਆਨੀ ਜੀ ਨੂੰ ਬਾਰ-ਬਾਰ ਫੋਨ ਕਰ ਰਹੇ ਸੀਗੇ ਉਹ ਖਤਮ ਹੋ ਚੁੱਕਾ ਆ ਤੇ ਅਗਲੇ ਸਾਲ ਫੇਰ ਤੋਂ ਮੁਫਤ ਸੇਵਾ ਹੋਊਗੀ ਅਗਲੇ ਸਾਲ ਦੇ ਉੱਤੇ। ਹੁਣ ਤੁਸੀਂ ਇੰਨਾ ਕੁ ਧਿਆਨ ਰੱਖਿਓ ਕਿ ਆਪਾਂ ਅਗਲੇ ਸਾਲ ਇਹਨਾਂ ਨਾਲ ਸੰਪਰਕ ਕਰਾਂਗੇ। ਸੋ ਵੀਡੀਓ ਚੰਗੀ ਲੱਗੇ ਤੇ ਇਹਨੂੰ ਸ਼ੇਅਰ ਕਰ ਦਿਓ ਔਰ ਨਵੇਂ ਆਏ ਹੋ ਚੈਨਲ ਦੇ ਉੱਤੇ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।